The Daily India News.
ਮੈਂ ਰਜਿੰਦਰ ਬਾਬਾ, ਪ੍ਰਧਾਨ ਜਲੰਧਰ ਆਰਕੈਸਟਰਾ ਐਸੋਸੀਏਸ਼ਨ, ਆਦਰਨੀਏ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਦੇ ਨੇਤਰਤਵ ਦੇ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਹਾਂ ਕਿ ਕੁਝ ਦਿਨ ਪਹਿਲਾਂ ਤੁਸੀਂ ਬਰਲਟਨ ਪਾਰਕ ਜਲੰਧਰ ਦੇ ਵਿੱਚ ਸਪੋਰਟਸ ਹੱਬ ਦਾ ਉਦਘਾਟਨ ਕਰਕੇ ਗਏ ਸੀ। ਉਹਦੇ ਥੋੜ੍ਹੇ ਦਿਨਾਂ ਬਾਅਦ ਹੀ ਸਾਡੇ ਜਲੰਧਰ ਦੇ ਮੇਅਰ ਸਾਹਿਬ ਸ਼੍ਰੀ ਵਿਨੀਤ ਧੀਰ ਜੀ ਨੇ ਇੱਕ ਕੂੜੇ ਦੇ ਡੰਪ ਦਾ ਮੁੱਦਾ ਪਾਸ ਕਰ ਦਿੱਤਾ ਕਿ ਬਰਲਟਨ ਪਾਰਕ ਦੇ ਵਿੱਚ ਕੂੜੇ ਦਾ ਡੰਪ ਬਣੇਗਾ। ਇਹ ਬਿਲਕੁਲ ਗਲਤ ਹੈ, ਕਿਉਂਕਿ ਕੂੜੇ ਦਾ ਡੰਪ ਆਊਟ ਆਫ ਵੇ ਜਾਂ ਕਮਰਸ਼ੀਅਲ ਏਰੀਆ ਦੇ ਵਿੱਚ ਹੁੰਦਾ ਹੈ, ਰੈਸੀਡੈਂਸ਼ੀਅਲ ਏਰੀਆ ਦੇ ਵਿੱਚ ਨਹੀਂ ਬਣਦਾ। ਸਾਡੇ ਨਾਲ Health Care Society, Dynamic Laughing Society, ਸਾਡੇ ਆਦਰਨੀय ਅਨਿਲ ਐਂਗਰਿਸ਼ ਜੀ, ਸਾਡੇ ਯੋਗਾ ਗੁਰੂ ਦੀਪਕ ਨਾਗੀ ਜੀ, ਸੁਰਜੀਤ ਇੰਟਰਨੈਸ਼ਨਲ ਹਾਕੀ ਸਟੇਡੀਅਮ, ਬਾਬਾ ਸਵਰੂਪ ਸਿੰਘ ਓਲਡ ਏਜ ਸੁਸਾਇਟੀ, ਪਿੰਗਲਵਾੜਾ ਪ੍ਰਬੰਧਕ ਕਮੇਟੀ, ਗੁਲਾਬ ਦੇਵੀ ਹਸਪੀਟਲ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਰੋਜ਼ ਪਾਰਕ ਪ੍ਰਬੰਧਕ ਕਮੇਟੀ ਔਰ ਮਹਿਲਾ ਸੰਸਥਾਵਾਂ ਵੀ ਨਾਲ ਨੇ ਸਾਡੇ। ਔਰ ਇਹ ਬਿਲਕੁਲ ਗਲਤ ਹੈ, ਕਿਉਂਕਿ ਉੱਥੇ ਹੋਸਟਲ ਵੀ ਹੈ ਬੱਚਿਆਂ ਦਾ, ਬੱਚਿਆਂ ਦੇ ਸਟੇਡੀਅਮ, ਬੱਚਿਆਂ ਦੀਆਂ ਖੇਡਾਂ ਔਰ ਫਿਜ਼ੀਕਲ ਕਾਫੀ ਪ੍ਰੋਬਲਮਾਂ ਓਲਡ ਏਜ ਮਹਿਲਾ ਔਰ ਮੈਨਸ ਦੀਆਂ, ਜੈਂਟਸ ਦੀਆਂ ਦੂਰ ਹੋਈਆਂ ਹੈ। ਯੋਗਾ ਗਰੁੱਪ ਤਿੰਨ ਚਾਰ ਸੰਸਥਾਵਾਂ ਸਾਡੇ ਨਾਲ ਜੁੜੀਆਂ ਹੋਈਆਂ ਹੈ ਔਰ ਬਾਕੀ ਵੀ ਸੰਸਥਾਵਾਂ ਸਾਨੂੰ ਸਹਿਯੋਗ ਦੇ ਰਹੀਆਂ ਨੇ। ਕੱਲ੍ਹ ਸਵੇਰੇ 7 ਵਜੇ ਬਹੁਤ ਵੱਡਾ ਹਜੂਮ ਇਕੱਠਾ ਹੋ ਰਿਹਾ ਬਰਲਟਨ ਪਾਰਕ ਦੇ ਵਿੱਚ ਔਰ ਸਾਰੇ ਮੀਡੀਆ ਨੂੰ ਇਤਲਾਹ ਕਰ ਦਿੱਤੀ ਗਈ ਹੈ। ਮੈਂ ਬੇਨਤੀ ਕਰਦਾ ਹਾਂ, ਸਾਡੇ ਜਿੰਨੇ ਵੀ ਯੋਗਾ ਗਰੁੱਪ ਦੇ ਮੈਂਬਰ, ਹੋਰ ਵੀ ਸੰਸਥਾਵਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਹੈ, ਸਵੇਰੇ ਵੱਧ ਤੋਂ ਵੱਧ ਸਹਿਯੋਗ ਦੇਣ, ਉੱਥੇ ਵੱਧ ਤੋਂ ਵੱਧ ਚੜ੍ਹ ਕੇ ਪਹੁੰਚਣ ਵੱਡੇ ਹਜੂਮ ਦੇ ਨਾਲ। ਅਸੀਂ ਨਹੀਂ ਚਾਹੁੰਦੇ ਮੇਅਰ ਸਾਹਿਬ ਕਿ ਕੋਈ ਧਰਨਾ ਪ੍ਰਦਰਸ਼ਨ ਕਰੀਏ, ਕੋਈ ਕਿਸੇ ਤਰ੍ਹਾਂ ਦਾ ਵੀ ਇੱਦਾਂ ਦਾ ਧਰਨਾ ਪ੍ਰਦਰਸ਼ਨ ਜਿਹਦੇ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਔਰ ਤੁਹਾਨੂੰ ਬੇਨਤੀ ਹੈ ਕਿ ਇਹ ਮੁੱਦਾ ਕੈਂਸਲ ਕੀਤਾ ਜਾਵੇ, ਕਿਉਂਕਿ ਡੰਪ ਕੂੜੇ ਦਾ ਕਈ ਬਿਮਾਰੀਆਂ ਨਾਲ ਲੈ ਕੇ ਆਉਂਦਾ ਹੈ, ਕਿਉਂਕਿ ਇਹ ਰੈਸੀਡੈਂਸ਼ੀਅਲ ਏਰੀਆ ਹੈ। ਔਰ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਜੁੜੀਆਂ ਹੈ, ਉਹਨਾਂ ਵਾਸਤੇ ਦੋ ਸ਼ਬਦ ਕਹਿਣਾ ਚਾਹੁੰਦਾ। आपका साथ अब खोने नहीं देंगे, जो संस्थाएं हमारे साथ अटैच हुई है, आप सभी का साथ हम खोने नहीं देंगे। ये जो डंप का मुद्दा पास हुआ है, हम उसे पास होने नहीं देंगे। जय श्री राम, जय श्री राम।
The Daily India News.